ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਆਪਣੇ ਨਾਲ ਦਿਆਂ ਦੇ ਮਿਸਤਰੀ ਲੱਗਿਆ ਹੋਇਆ ਦੋਸਤਾਂ ਮਿੱਤਰਾਂ ਦੇ ਜੀ। ਚਲੋ ਉੱਥੇ ਆਪਾਂ ਚੱਲਦੇ ਆਂ ਜੀ, ਦੋ ਚਾਰ ਗੱਲਾਂ ਬਾਤਾਂ ਕਰਕੇ ਆਉਂਦੇ ਆਂ ਜੀ, ਰੌਣਕ ਮੇਲਾ। ਕਾਫੀ ਦਿਨਾਂ ਬਾਅਦ ਮੈਂ ਅੱਜ ਵੀਡੀਓ ਬਣਾਉਣ ਲੱਗਾ ਜੀ। ਇਹ ਥੋੜ੍ਹੇ ਬਿਜ਼ੀ ਸੀਗੇ ਜੀ, ਕਿਤੇ ਚਲੇ ਗਏ ਸੀਗੇ। ਅੱਜ ਥੋੜ੍ਹਾ ਜਿਹਾ ਮੌਕਾ ਲੱਗਿਆ, ਮੈਂ ਚੱਲ ਅੱਜ ਯਾਰਾਂ ਦੋਸਤਾਂ ਮਿੱਤਰਾਂ ਦੋਸਤਾਂ ਨਾਲ ਅੱਜ ਗੱਲਬਾਤ ਕਰੀਏ ਜੀ। ਅੱਜ ਦੇਖਦੇ ਆਂ ਜੀ ਆਪਣੇ ਸੱਜਣ ਮਿੱਤਰ ਜਿਹੜੇ ਘਰ ਬਣਾਉਂਦੇ ਆ ਜੀ, ਕਿੱਥੇ ਕੁ ਤੱਕ ਕੰਮ ਪਹੁੰਚਿਆ ਇਹਨਾਂ ਦਾ, ਕਿੱਥੇ ਕੁ ਤੱਕ ਕੰਮ ਪਹੁੰਚਿਆ ਬਾਈ?
ਸਿਖਰਾਂ ਦਾ ਹੀ ਆ।
ਹੈਂ?
ਕੰਮ ਸਿਖਰਾਂ ਦਾ ਹੀ ਆ।
ਸਿਖਰਾਂ ਤੇ ਕੰਮ ਆ ਜੀ ਕਹਿੰਦੇ। ਵਿਚਾਰੇ ਗਰੀਬੋ ਗਰੀਬੀ ਘਰ ਬਣਾਉਣ ਲੱਗੇ ਆ ਜੀ, ਹੇਠ ਉੱਤਾ ਕਰਕੇ। ਹੈਂ ਜੀ, ਠੀਕ ਆ ਨਾ? ਵਧੀਆ।
ਵਧੀਆ ਜੀ, ਤੁਸੀਂ ਸੁਣਾਓ ਜੀ।
ਵਧੀਆ ਵਧੀਆ। ਚਲੋ ਤੁਹਾਨੂੰ ਮਿਸਤਰੀਆਂ ਕੋਲੇ ਲੈ ਕੇ ਚੱਲਦੇ ਆਂ ਜੀ, ਵਿਚਾਰੇ ਲੱਗੇ ਹੋਏ ਨੇ ਕੰਮ ਕਰਨ। ਲੈ।
ਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ?
ਠੀਕ ਹੈ ਜੀ।
ਲਓ। ਆਹ ਲਓ ਜੀ, ਕੰਮ ਚੱਕਤਾ ਮਿਸਤਰੀ ਨੇ। ਹੋਰ ਮਿਸਤਰੀ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਕੰਮ ਨਿਬੇੜਦੇ ਨਹੀਂ, ਕੀ ਚੱਕਰ ਆ?
ਲੈ, 5 ਫੁੱਟ ਕੰਧ ਚੱਕਤੀ। 5 ਫੁੱਟ ਕੰਧ ਚੱਕ ਦਿੰਦਾ ਕਿ 4 ਇੰਚੀ ਦਾ?
5 ਫੁੱਟ ਕੰਧ ਚੱਕਤੀ ਜੀ ਮਿਸਤਰੀ ਨੇ।
ਅੰਕਲ ਜੀ, ਪੁੱਛੋ ਕਿੰਨੇ ਇੱਕ ਦਾ ਮਸਾਲਾ ਲਾ ਰਹੇ ਹੋ ਤੁਸੀਂ? 4 ਇੱਕ ਦਾ। 4 ਇੱਕ।
4 ਇੱਕ ਦਾ।
ਹਾਂਜੀ, ਹਾਂਜੀ।
ਮੁੰਡਾ ਕਹਿੰਦਾ ਮਿਸਤਰੀ ਨੂੰ ਪੁੱਛੋ ਕਿੰਨੇ ਇੱਕ ਦਾ ਮਸਾਲਾ ਲਾ ਰਹੇ ਹੋ। ਮਿਸਤਰੀ ਦੀ ਇੰਟਰਵਿਊ ਲੈਣੀ ਆ।
ਲਓ ਜੀ, ਅੱਜ ਕੋਲੇ ਕਰੋ ਥੋੜ੍ਹਾ ਜਿਹਾ, ਪੁੱਛੋ ਜੀ ਸਵਾਲ ਇਹਨੂੰ।
ਆ ਮਿਸਤਰੀ ਨੂੰ, ਮਿਸਤਰੀ ਕਰੀ ਆ। ਖਿੱਚ ਕੇ, ਖਿੱਚ ਕੇ ਮਿਸਤਰੀ, ਖਿੱਚ ਕੇ।
ਮਿਸਤਰੀ ਖਿੱਚ ਵੀਡੀਓ।
ਓ ਖਿੱਚ ਖਿੱਚ ਕੇ ਕਿਤੇ, ਨਹੀਂ, ਖਿੱਚ ਖਿੱਚ ਕੇ ਇਹ ਕੰਮ ਨਾ ਹੋ ਜੇ ਕਿਤੇ ਕੰਧ ਬੀਕਾਨੇਰ ਨੂੰ ਚਲੀ ਜਾਵੇ। ਕੀ ਕਹਿੰਦੇ? ਹੈਂ? ਖਿੱਚ ਕੇ, ਖਿੱਚ ਕੇ ਕੰਮ।
ਬਹੁਤ ਪਿਆਰ ਦੇ ਸਤਿਕਾਰ ਵਾਲੇ ਬੰਦੇ ਆ ਸਾਡੇ।
ਠੀਕ ਹੈ, ਠੀਕ ਹੈ, ਵਧੀਆ, ਵਧੀਆ।
ਪਿਆਰ ਆ ਸਾਡੇ ਨਾਲ ਮਿਸਤਰੀ ਸਾਹਿਬ ਦਾ ਜੀ।
ਵਧੀਆ, ਵਧੀਆ, ਚੰਗੀ ਗੱਲ ਆ, ਪਿਆਰ ਹੀ ਹੋਣਾ ਚਾਹੀਦਾ।
ਕਰਦੇ ਕੋਈ ਸਾਹਿਬ?
ਨਾ, ਨਾ, ਆਪਾਂ ਨਾ।
ਨਸ਼ੇ ਤੋਂ ਤੌਬਾ ਜੀ, ਮਿਹਨਤ ਕਰਨ ਦੇ ਵਿੱਚ ਅੱਗੇ।
ਮਿਹਨਤ ਪੈਸੇ ਜੋੜਨ ਤੇ ਆ।
ਹਾਂ, ਮਿਸਤਰੀ ਕਹਿੰਦੇ ਪੈਸੇ ਜੋੜਦੇ ਆ ਬਈ।
ਪਲਾਟ ਪਲੂਟ ਲੈ ਕੇ ਘਰ ਘੁਰ ਬਣਾਵਾਂਗੇ।
ਹਾਂ, ਮਿਸਤਰੀ ਕਹਿੰਦਾ ਜੀ ਪੈਸੇ ਜੋੜ ਕੇ ਘਰ ਬਣਾਉਣਾ। ਘਰ ਤਾਂ ਮਿਸਤਰੀ ਬਣਿਆ ਹੋਇਆ ਯਾਰ।
ਉਹ ਬਣਾਵਾਂਗੇ ਹੋਰ।
ਹੋਰ ਬਣਾਉਣਾ? ਚੱਲ ਵਧੀਆ, ਬਹੁਤ ਵਧੀਆ।
ਬਣਾ ਲਾਂਗੇ।
ਵਧੀਆ ਗੱਲ ਆ, ਵਧੀਆ ਗੱਲ ਆ।
ਅੱਜ ਮਿਸਤਰੀ ਖੁਸ਼ ਹੋਇਆ ਹੋਇਆ। ਕਹਿੰਦੇ ਮਿਹਨਤ ਕਰਦੇ ਆ, ਮਿਹਨਤ ਕਰਕੇ ਨਾ ਜੀ ਘਰ ਹੋਰ ਬਣਾਵਾਂਗੇ।
ਇੱਕ ਤਾਂ ਬਣਾਇਆ, ਇੱਕ ਹੋਰ ਬਣਾ ਦਾਂਗੇ।
ਬਹੁਤ ਵਧੀਆ ਗੱਲ ਆ ਜੀ, ਬਣਾਉਣਾ ਚਾਹੀਦਾ। ਕਿਉਂ ਬਈ ਮੁੰਡਿਆ?
ਹਾਂਜੀ ਹਾਂਜੀ, ਬਿਲਕੁਲ ਬਣਾਉਣਾ ਚਾਹੀਦਾ ਜੀ।
ਹਾਂ, ਸਹੀ ਗੱਲ ਆ।
ਇੱਟ ਲਿਆ।
ਚਲੋ ਖਿੱਚਦਾ ਮਿਸਤਰੀ ਨੇ ਕੰਮ ਬਈ।
ਇਹਦਾ ਕੰਮ ਇਹਦੇ ਅੱਜ।
ਨਹੀਂ ਖਿੱਚਿਆ, ਖਿੱਚਿਆ ਬਈ, ਖਿੱਚਿਆ।
ਲੋ ਜੀ ਲੋ, ਅੱਜ ਇੱਟ ਫੜਾ ਰਿਹਾ, ਵਿੱਚ ਵੀਡੀਓ ਦੇ ਆ ਰਿਹਾ। ਸ਼ਾਨ ਵਧਾ ਰਿਹਾ ਤੇਰਾ ਯਾਰ ਮਿਸਤਰੀ।
ਹਾਂ, ਲਓ ਜੀ, ਮੁੰਡਾ ਕਹਿੰਦੇ ਜੀ ਮੈਂ ਇੱਟ ਫੜਾ ਰਿਹਾ, ਮੈਂ ਵੀਡੀਓ 'ਚ ਆ ਰਿਹਾ। ਨਹੀਂ, ਵਧੀਆ ਗੱਲ ਆ।
ਮਿਸਤਰੀ ਕੋਲ ਵੀਡੀਓ ਲਾਈਕ ਕਰਿਆ ਕਰ, ਸਬਸਕ੍ਰਾਈਬ ਕਰਦਾ ਵਾ।
ਆ ਜੀ ਮੁੰਡੇ ਦੀ ਗੱਲ ਸੁਣ ਲਓ ਜੀ, ਕਹਿੰਦੇ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰੋ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਬਹੁਤ ਵਧੀਆ ਵੀਡੀਓ ਬਣਾਉਂਦੇ ਹੋ ਤੁਸੀਂ, ਕਰਾਂਗੇ ਜੀ।
ਤੁਸੀਂ ਤਾਂ ਕਰੋਗੇ ਹੀ ਕਰੋਗੇ, ਆਪਣੇ ਜਿਹੜੇ ਸੱਜਣ ਮਿੱਤਰ ਦੇਖਦੇ ਨੇ ਉਹ ਵੀ ਕਰਨ ਸਬਸਕ੍ਰਾਈਬ।
ਹਾਂਜੀ ਹਾਂਜੀ, ਚਾਰ ਵੀਰ ਭਾਈਆਂ ਨੂੰ ਹੋਰ ਕਵਾਂਗੇ, ਚੰਗੀਆਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ।
ਹਾਂ ਬਿਲਕੁਲ।
ਠੀਕ ਹੈ ਜੀ।
ਆਹ ਮੁੰਡਾ ਆ ਗਿਆ ਵੀ ਇੱਟਾਂ ਲੈ ਕੇ।
ਇਹਦਾ ਲੈ ਥੋੜੇ।
ਖਿੱਚ ਦੋ ਕੰਮ ਕਰਾਂ ਮਿਸਤਰੀ, ਹੈਂ ਖਿੱਚ ਦੋ।
ਹਾਂ ਜੀ।
ਪਾਣੀ ਪੂਣੀ ਪਾ
ਪਾਣੀ ਦਾ ਪਾ ਲਓ ਹੈ।
ਉਹ
ਲਿਆ ਉਹ।
ਚਲੋ ਆਜੋ ਦੋਸਤੋ, ਚੱਲਦੇ ਆਂ ਜੀ, ਇਹਨਾਂ ਨੂੰ ਵੀ ਮਿਲ ਲਏ ਆਪਾਂ।
ਪੌਣੇ ਆ ਬੁਰਰਾ ਕਰੋ ਕੋਈ ਭਾਈਓਗੇ। ਮਿਹਨਤਾਂ ਕਰਦਾ ਮੁੰਡੇ, ਮਿਹਨਤ।
ਹਾਂ, ਹੁਣ ਚੱਲਦੇ ਆਂ ਜੀ ਥੋੜਾ ਜਿਹਾ ਅੱਗੇ। ਲਓ, ਇਹ ਮੁੰਡਾ ਇੱਟਾਂ ਚੱਕੀ ਜਾਂਦਾ ਜੀ, ਹੈਂ ਫੱਟੇ ਫੱਟੇ ਚੱਕਦਾ ਫੱਟੇ ਜੀ। ਵੀਰੋ, ਇਹ ਦੇਖੋ, ਉੱਥੇ ਮੁੰਡਾ ਕੰਮ ਕਰਦਾ ਆ ਇਹ ਨਾ ਜੀ। ਹੁਣ ਦੇਖੋ ਫੇਰ ਵਿਹਲਾ। ਹੁਣ ਤੈਨੂੰ ਕੀ ਗੱਲ ਆ, ਤੂੰ ਕੰਮ ਨਹੀਂ ਕਰਦਾ ਹੈਗਾ, ਉਹ ਤੈਨੂੰ ਹਾਕਾਂ ਮਾਰੀ ਜਾਂਦੇ ਨੇ, ਹੈਂ ਦੱਸ। ਹਾਂਜੀ ਦੋਸਤੋ, ਤੁਹਾਨੂੰ ਕਿਹਾ ਨਾ ਇਹ ਬਹਾਦਰ ਬਸ ਜਦੋਂ ਇਹਦਾ ਦਿਲ ਕਰਦਾ ਉਦੋਂ ਹੀ ਕੰਮ ਕਰਦਾ ਇਹ। ਜਦੋਂ ਇਹਦਾ ਕੰਮ ਕੁੰਮ, ਜਦੋਂ ਇਹਦਾ ਮਨ ਮੁੜ ਜਾਂਦਾ, ਫਿਰ ਇਹ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦਾ। ਐਦਾਂ ਦਾ ਦਿਮਾਗ ਹੈ ਇਹਦਾ, ਬਸ ਇਦਾਂ ਦਾ ਹੀ ਆ ਇਹ। ਜਦੋਂ ਇਹਦਾ ਦਿਲ ਕਰਦਾ ਫੇਰ ਹੀ ਕੰਮ ਨੂੰ ਹੱਥ ਪਾਉਂਦਾ ਆ, ਫਿਰ ਜਦੋਂ ਕਰਨ ਲੱਗ ਜੇ ਫਿਰ ਹਟਦਾ ਨਹੀਂ, ਨਹੀਂ ਫਿਰ ਸਿਰ ਤੇ ਖਾਜ ਹੀ ਕਰੀ ਜਾਂਦਾ ਰਹਿੰਦਾ ਆ। ਹਾਂਜੀ ਦੋਸਤੋ, ਆਹ ਦੇਖੋ ਜੀ ਪਿੰਡਾਂ ਦਾ ਹਿਸਾਬ ਕਿਤਾਬ ਜੀ, ਹੈਂ। ਆਹ ਰੂੰ ਪਈ ਆ ਜੀ, ਇਹਦੀ ਰਜਾਈ ਬਣਾਉਣ ਦੇ ਲਈ ਇਹਨੂੰ ਸੁਕਾਉਣ ਲੱਗੇ ਪਏ ਨੇ, ਇਹਦੀ ਰਜਾਈ ਬਣਾਉਣੀ ਹੈ ਜੀ। ਤੇ ਆਹ ਮੁੰਡੇ ਨੂੰ ਦੇਖੋ ਜੀ, ਇਹ ਮੁੰਡੇ ਦਾ ਜੀ ਚੈਨਲ ਆ ਜੀ Rahul Jaichand blog. Like, share, subscribe ਜ਼ਰੂਰ ਕਰਿਓ, ਸਪੋਰਟ ਕਰਿਓ।
ਜਿਹੜਾ ਮੇਰਾ ਪੁਰਾਣਾ ਚੈਨਲ ਸੀ, ਬੰਦ ਹੋ ਗਿਆ ਉਹ।
ਇਹਦਾ ਪੁਰਾਣਾ ਚੈਨਲ ਸੀ ਜੀ ਸ਼ਰਮਾ ਰਾਈਡ ਬਲੌਗ, ਉਹ ਹੋ ਗਿਆ ਜੀ ਬੰਦ, ਬੈਨ ਹੋ ਗਿਆ। ਤੇ ਹੁਣ ਤੁਸੀਂ ਇਹ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਨਾਲ ਜੀ ਥੋੜਾ ਜਿਹਾ ਇਹਨੂੰ ਵੀ ਥੋੜੀ ਜਿਹੀ ਮੱਤ ਦਿਓ ਜੀ ਵੀ ਇਹ ਕੋਈ ਕੰਮ ਕੁੰਮ ਕਰਿਆ ਕਰੇ ਜੀ, ਸਾਰੀ ਦਿਹਾੜੀ ਬੈਠਾ ਰਹਿੰਦਾ ਜੀ, ਐਵੇਂ ਖਾਜ ਹੀ ਕਰੀ ਜਾਂਦਾ ਰਹਿੰਦਾ।
ਹੈਂ? ਬੰਦਾ ਪੁੱਤ
ਹਾਂਜੀ ਵੀਰੋ, ਇਹ ਸਾਨੂੰ ਜੀ ਖਿਡਾਉਣ ਵਾਲਾ ਬੰਦਾ ਹੈ। ਅੱਜ ਇਹ ਫੇਰ ਵਿਹਲਾ ਜੀ, ਮੈਨੂੰ ਸਮਝ ਨਹੀਂ ਆਉਂਦੀ ਇਹ ਕਾਹਤੇ ਵਿਹਲਾ ਆ, ਹੈਂ। ਉਹ ਦੇਖੋ ਮੁੰਡੇ ਮਿਹਨਤ ਕਰਨ ਲੱਗੇ ਪਏ ਆ, ਹੈਂ। ਓ ਮੁੰਡਿਓ। ਹਾਂ, ਕੰਮ ਓਕੇ ਆ? ਆਹ ਦੇਖੋ ਜੀ, ਇਹ ਵਿਚਾਰੇ ਹੁਣ। ਕਿਵੇਂ ਹੋ, ਠੀਕ ਹੋ? ਨੀਂਦ ਆਈ ਹੋਈ ਆ? ਹਾਂ, ਨੀਂਦ ਨਹੀਂ ਆਉਂਦੀ? ਦੇਖੋ ਜੀ, ਬੰਦਾ ਸਿਆਣਾ ਹੋ ਜਾਂਦਾ ਫਿਰ ਜੀ, ਸਰੀਰ ਉਹੋ ਜਿਹੀ ਕਾਹਨੂੰ ਗੱਲਬਾਤ ਰਹਿੰਦੀ ਆ। ਇਹ ਬਿਮਾਰ ਨੇ ਜੀ, ਹੁਣ ਉਮਰ ਵੀ ਜ਼ਿਆਦਾ ਹੋ ਗਈ, 90 ਪਲੱਸ ਹੋ ਗਏ ਨੇ ਜੀ। 90 ਪਲੱਸ ਵਾਲਾ ਬੰਦਾ ਫਿਰ ਤੁਹਾਨੂੰ ਪਤਾ ਹੀ ਹੈ, ਸਰੀਰ ਉਹੋ ਜਿਹਾ ਕਾਹਨੂੰ ਰਹਿੰਦਾ। ਰਾਮ ਰਾਮ ਜੀ। ਕੀ ਹਾਲ ਆ ਜੀ ਤੁਹਾਡਾ? कहाँ पर जाए?
ਉਹ ਜਸਟ ਐਸੇ ਗਿਰ ਗਏ ਸੀ।
ਅੱਛਾ, ਇਹ ਕੋਈ ਬਜ਼ੁਰਗ ਸੀਗੇ ਵਿਚਾਰੇ, ਗਿਰ ਗਏ।
ਉਹ ਪੈਰ ਲੈਫਟ ਸਾਈਡ ਲਾਣਾ ਸੀਗਾ, ਉਹਨੇ ਰਾਈਟ ਲਾਇਆ, ਉਧਰ ਨੀਵਾਂ ਸੀਗਾ। ਅੱਛਾ। ਉਹ ਡਿੱਗੇ।
ਗਿਰ ਗਏ।
ਥੋੜ੍ਹੀ ਲੱਗੀ ਸਰ, ਬਚਾਅ ਹੋ ਗਿਆ।
ਇੱਧਰ ਚਾਚਾ ਜੀ ਖੜ੍ਹੇ ਨੇ, ਇੱਧਰ ਰਾਮ ਸ਼ੰਕਰ ਜੀ ਖੜ੍ਹੇ ਨੇ। ਇਹ ਵੀ ਕਦੇ ਕਦੇ ਮਿਲਦੇ ਨੇ, ਜਿੱਦਣ ਛੁੱਟੀ ਹੁੰਦੀ ਐ ਐਤਵਾਰ ਦੀ, ਹੈਂ। ਇਹ ਵੀ ਕੰਮਕਾਰ ਵਾਲੇ ਬੰਦੇ ਨੇ। ਚਾਚਾ ਜੀ ਸਾਡੇ ਘੁੰਮਦੇ ਰਹਿੰਦੇ ਨੇ, ਇਹ ਹੁਣ ਬੁੱਢੇ ਹੋ ਗਏ ਜੀ। ਪਹਿਲਾਂ ਛਾਲਾਂ ਬਹੁਤ ਮਾਰਦੇ ਹੁੰਦੇ ਸੀਗੇ, ਹੁਣ ਛਾਲਾਂ ਨਾ ਹੋ ਗਿਆ, ਕੋਠੇ ਚੜ੍ਹ ਕੇ ਛਾਲ ਮਾਰਨੀ ਹੈ।
ਉਹ ਬੁੜ੍ਹੀ ਵਿਚਾਰੀ ਉੱਤਰ ਕੇ ਅੰਦਰ ਚਲੀ ਗਈ। ਇਹ ਤੇ ਖੜ੍ਹਾ ਸੀ ਜਾਂ ਉੱਤਰ ਲੱਗਿਆ।
ਬਜ਼ੁਰਗ ਹੋਣੇ, ਬਜ਼ੁਰਗ ਨੇ।
ਪੈਰ ਲਾਣਾ ਸੀ ਨਾ,
ਹੁਣ ਆਹ ਪਾਸਾ ਨੀਵਾਂ ਸੀ ਨਾ।
ਉਹ ਸਾਰੇ ਨਾਲ ਸਟਾਰਟ ਸੀ ਮੋਟਰਸਾਈਕਲ।
ਅੱਛਾ, ਅੱਛਾ, ਅੱਛਾ।
ਨੀਵਾਂ ਸੀ, ਇੱਧਰ ਪੈਰ ਨਹੀਂ ਲੱਗਿਆ ਉਹਦਾ।
ਤੇ ਥੋੜ੍ਹੀ ਲੱਗੀ।
ਉੱਤਰਦਾ ਫਿਰ ਉੱਤਰ ਜਾਂਦਾ।
ਇਹ ਸਾਡੇ ਮਿੱਤਰ ਨੇ ਜੀ, ਪਿਆਰੇ ਜੀ, ਰਾਮ ਸ਼ੰਕਰ ਜੀ। ਇਹਨਾਂ ਨੇ ਇੱਕ ਬਜ਼ੁਰਗ ਦੀ ਹੈਲਪ ਕੀਤੀ ਹੈ ਜੀ, ਵਿਚਾਰੇ ਗਿਰ ਗਏ ਸੀ, ਇਹਨਾਂ ਨੂੰ ਚੱਕ ਕੇ ਛੱਡ ਕੇ ਆਏ ਨੇ ਜੀ। ਬਹੁਤ ਵਧੀਆ ਕੰਮ ਕੀਤਾ ਜੀ ਤੁਸੀਂ ਜੀ।
ਘਰੇ ਛੱਡ ਕੇ ਆਇਆ ਮੋਟਰਸਾਈਕਲ।
ਘਰ ਛੱਡ ਕੇ ਆਏ ਹੋ, ਬਹੁਤ ਚੰਗੀ ਗੱਲ ਆ ਜੀ। ਇੱਧਰ ਵੀ ਇੱਕ ਮੁੰਡਾ ਸੱਤਾ, ਤੁਸੀਂ ਜਾਣਦੇ ਹੋ ਜੀ ਉਹਨੂੰ, ਤੇ ਇਹ ਵੀ ਘਰ ਬਣਾਉਣ ਲੱਗਿਆ ਪਿਆ। ਹੋਰ ਚਾਚਾ ਜੀ?
ਹੋਰ ਠੀਕ ਆ।
ਠੀਕ ਹੋ?
ਹਾਂ, ਵਧੀਆ।
ਵਿੱਚ ਫੋਨ ਆ ਗਿਆ ਸੀਗਾ, ਕੱਟਿਆ ਗਿਆ ਫੋਨ। ਹੈਂ? ਵਿੱਚ ਫੋਨ ਆ ਗਿਆ ਸੀਗਾ, ਕੱਟਿਆ ਗਿਆ। ਇਹ ਸਾਡੇ ਚਾਚਾ ਜੀ ਨੇ ਬੜੇ ਪਿਆਰੇ, ਬਹੁਤ ਸੋਹਣੀਆਂ ਗੱਲਾਂ ਸੁਣਾਉਂਦੇ ਹੁੰਦੇ ਨੇ। ਅਸੀਂ ਕਹਿੰਦੇ ਵੀ ਤੁਸੀਂ ਤੁਰਦੇ ਫਿਰਦੇ ਹੋ ਨਾ, ਸਾਨੂੰ ਉਹੀ ਬੜੀ ਖੁਸ਼ੀ ਹੁੰਦੀ ਆ। ਸਿਆਣਾ ਬੰਦਾ ਤੁਰਦਾ ਫਿਰਦਾ ਨਾ, ਉਹੀ ਬੜੀ ਖੁਸ਼ੀ ਹੁੰਦੀ ਆ।
ਬਿਲਕੁਲ, ਬਿਲਕੁਲ।
ਉਧਰ ਮੈਂ ਜਾ ਕੇ ਆਉਣਾ, ਮਾੜਾ ਜਿਹਾ ਕੰਮ ਚੱਲਦਾ ਵਾ। ਉਹ ਮੁੰਡੇ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਚੱਲ ਜਾ ਕੇ ਆਉਣਾ ਮੈਂ। ਉਹ ਸੱਤਾ।
ਲੋਕ ਤਾਂ ਕਰਦੇ ਨੇ ਦੀਵਾਲੀ ਤੋਂ ਪਹਿਲਾਂ ਰੰਗ, ਵੀ ਦੀਵਾਲੀ ਦਵੂਲੀ ਆ ਗਈ, ਇਹ ਬਾਅਦ ਚ ਲੱਗੇ ਹੋਏ ਨੇ, ਕੀ ਚੱਕਰ ਆ? ਆਹ ਦੇਖੋ ਜੀ, ਹੁਣ ਦੀਵਾਲੀ ਨਿਕਲ ਗਈ, ਇਹ ਜੀ ਰੰਗ ਕਰਨ ਲੱਗੇ ਹੋਏ ਨੇ ਜੀ। ਹੈਂ, ਚਲੋ ਵਧੀਆ, ਘਰ ਦੀ ਸਫਾਈ ਹੋ ਜਾਂਦੀ ਆ। ਹੋਰ ਫਿਰ ਰੰਗ ਸੋਹਣਾ ਆ ਯਾਰ।
ਦੀਵਾਲੀ ਤੇ ਇਹਨਾਂ ਨੇ ਪਟਾਕਿਆਂ ਨਾਲ ਖਰਾਬ ਕਰ ਦੇਣਾ ਸੀ।
ਅੱਛਾ, ਇਹ ਦੇਖੋ ਮੁੰਡਿਆਂ ਨੇ ਨਾ ਰੰਗ ਕਰਵਾਇਆ ਜੀ, ਰੰਗ ਸੋਹਣਾ ਆ। ਲਓ ਜੀ, ਆਪਣਾ ਭਤੀਜਾ ਲੱਗਦਾ ਮੁੰਡਾ ਜੀ।
ਖਿੱਚੀ ਜਾਂਦੇ, ਪਾ ਲਈ ਤੇਰਾ ਕੀ ਰੱਖ ਲਓ।
ਬਚ ਗਿਆ, ਬਚ ਗਿਆ, ਬਚ ਗਿਆ ਵੀ ਬਚ ਗਿਆ। ਰਾਮ ਰਾਮ ਜੀ। ਲਓ ਜੀ, ਸੱਤੇ ਨੇ ਵੀ ਚੱਕਤਾ ਕੰਮ ਹੈ।
ਸਾਨੂੰ ਤਾਂ ਯਾਰ ਮਿਸਤਰੀ ਨੇ ਖਰਾਬ ਕੀਤਾ, ਹੁਣ ਤਾਂ ਲੈਂਟਰ ਵੀ ਪੈ ਜਾਣਾ ਸੀ।
ਇਹ ਬਾਈ ਕਹਿੰਦਾ ਸਾਨੂੰ ਮਿਸਤਰੀ ਨੇ ਖਰਾਬ ਕੀਤਾ ਜੀ, ਇਹ ਮਿਸਤਰੀ ਖਰਾਬ ਕਰਦੇ ਆ। ਆਹ ਮੁੰਡੇ ਨੂੰ ਮਿਲ ਲਓ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਹ ਸੱਤੇ ਨੂੰ ਤਾਂ ਤੁਸੀਂ ਜਾਣਦੇ ਹੋ। ਇਹ ਮੈਨੂੰ ਕਹਿੰਦਾ, "ਅੰਕਲ, ਮੈਨੂੰ ਮਿਸਤਰੀ ਨਹੀਂ ਮਿਲਦਾ, ਮਿਸਤਰੀ ਨਹੀਂ ਮਿਲਦਾ।" ਹੁਣ ਉਹਦਾ ਮਿਸਤਰੀ ਮਿਲ ਗਿਆ ਹੈਂ।
ਹੋਰ ਯਾਰ।
ਲੈ ਵਧੀਆ ਹੋ ਗਿਆ ਜੀ, ਵਧੀਆ ਕਮਰੇ ਬਣ ਗਏ ਪਿੱਛੇ, ਹੈਂ। ਵਧੀਆ ਜੀ। ਮਿਸਤਰੀ ਕਿੱਥੇ ਆਪਣਾ? ਲੈ ਯਾਰ, ਆਹ ਬੰਦਾ ਮਿਸਤਰੀ ਆ ਕੰਮ ਨਾਲ ਕਰੀ ਜਾਂਦਾ ਯਾਰ, ਹੋਰ ਤੈਨੂੰ ਕੀ ਚਾਹੀਦਾ ਦੱਸ? ਵਿੱਚ ਭਰਤ ਸਿੱਟੀ ਜਾਂਦੇ ਹੋ, ਹੈਂ?
ਬਾਅਦ ਚ ਅੰਦਰ ਪਾ ਦੇਣਾ।
ਆਹ ਮੁੰਡੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਜੀ, ਹਨਾ?
ਹਾਂ, ਤਾਂ ਵੀ ਚੱਕ ਲਿਆ ਓਏ।
ਔਰ ਠੀਕ ਠਾਕ ਹੋ ਭਈਆ? ਵਧੀਆ ਵਧੀਆ। ਖਿੱਚੀ ਜਾਂਦੇ ਨੇ ਮੁੰਡੇ ਕੰਮ। ਰੋਟੀ ਖਾ ਕੇ ਲੱਗਦੇ ਹੁੰਦੇ ਹੋ ਕਿ ਬਾਅਦ ਚ ਰੋਟੀ ਦੀ ਭੁੱਖ ਲੱਗਦੀ ਆ ਕੰਮ ਕਰੇ ਤੋਂ ਬਾਅਦ? ਹੈਂ? ਰੋਟੀ ਖਾ ਕੇ, ਢਿੱਡ ਭਰ ਕੇ, ਪੂਰਾ ਕੰਮ ਓਕੇ ਕਰਕੇ। ਕਿਹੜਾ? ਆਹ ਕੌਣ ਆ?
ਘੋੜੇ ਰੇਹੜੇ ਵਾਲੇ ਦਾ ਮੁੰਡਾ।
ਓਏ, ਤੂੰ ਕੀ ਕਰੀ ਜਾਂਦਾ? ਕੰਮ ਕਰਾਇਆ ਕਰ ਨਾਲ, ਫੋਨ ਫੜਿਆ ਹੋਇਆ ਹੱਥ 'ਚ। ਹੈਂ? ਮੈਂ ਜੀ ਇੱਕ ਦਿਨ ਵਲੌਗ ਬਣਾਇਆ ਸੀਗਾ ਜਿਹੜਾ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀਗਾ ਜੀ, ਪਹਿਲਾਂ ਤਾਂ ਮਾਂ-ਬਾਪ ਨੂੰ ਖੁਸ਼ੀ ਹੁੰਦੀ ਸੀ ਵੀ ਸਾਡੇ ਬੱਚੇ, ਅਸੀਂ ਪਟਾਕੇ ਲੈ ਕੇ ਦੇਣੇ ਆ, ਅਸੀਂ ਕੱਪੜੇ ਵਧੀਆ ਲੈ ਕੇ ਦੇਣੇ ਆ। ਸਾਨੂੰ ਵੀ ਚਾਅ ਹੋਣਾ ਜਦੋਂ ਛੋਟੇ ਹੁੰਦੇ ਸੀਗੇ, ਬੱਚੇ ਹੁੰਦੇ ਸੀਗੇ। ਤੇ ਹੁਣ ਅੱਜ ਕੱਲ੍ਹ ਦੇ ਜਵਾਕ ਜੀ, ਮੈਂ ਤੁਹਾਨੂੰ ਕਿਹਾ ਨਾ ਮੋਬਾਈਲ, ਇਹਨਾਂ ਨੂੰ ਸਿਰਫ ਮੋਬਾਈਲ ਨਾਲ ਪਿਆਰ ਆ। ਆਹ ਦੇਖੋ, ਆਹ ਦੇਖੋ, ਇਹ ਮੂੰਹ ਲੁਕਾਉਂਦਾ ਹੁਣ, ਹੈਂ, ਦੇਖੀ ਚੱਲ ਫੋਨ। ਇਹ ਹਾਲ ਆ ਜਵਾਕਾਂ ਦਾ ਜੀ, ਕੀ ਕਰੇ ਜੀ। ਆਹ ਦੇਖੋ, ਕੀ ਦੇਖਦਾ ਹੈ? ਆਹ ਲਓ ਜੀ, ਗੇਮ ਖੇਡਣ ਲੱਗਿਆ ਹੋਇਆ। ਪੜ੍ਹਦਾ ਕੀ ਹੁੰਨਾ? ਪੜ੍ਹਦਾ ਹੁੰਨਾ? ਲੈ, ਇਹ ਪੜ੍ਹਾਈ ਕਰਦਾ ਜੀ।
ਚੱਲ ਬਈ ਸੱਤੇ, ਠੀਕ ਆ? ਹੈਂ?
ਠੀਕ ਆ ਅੰਕਲ ਜੀ।
ਚੰਗਾ। ਲਓ ਜੀ, ਮੁੰਡੇ ਯਾਰ ਕੰਮ ਕਰਨ ਲੱਗੇ ਹੋਏ ਨੇ। ਉਹ ਗੱਲ ਸੁਣ, ਲੋਕ ਤਾਂ ਕਰਾਉਂਦੇ ਨੇ ਦੀਵਾਲੀ ਤੋਂ ਪਹਿਲਾਂ ਰੰਗ, ਤੁਸੀਂ ਇਹ ਕਿਹੜਾ ਹਿਸਾਬ ਕਿਤਾਬ ਰੱਖਿਆ ਬਈ? ਇਹ ਰੀਸ ਨਹੀਂ ਕਰਨੀ ਜੀ ਇਹਨੇ। ਇਹ ਕਹਿੰਦਾ ਮੈਂ ਰੀਸ ਨਹੀਂ ਕਰਨੀ ਕਿਸੇ ਦੀ। ਤੇ ਅੱਛਾ, ਇਹ ਵੀ ਭੱਜ ਗਿਆ, ਇਹ ਵੀ ਭੱਜ ਗਿਆ ਸੀ। ਚਲੋ ਕੋਈ ਗੱਲ ਨੀ। ਹਾਂਜੀ ਦੋਸਤੋ, ਮੈਂ ਆ ਗਿਆ ਜੀ ਘਰ। ਆਪਣੇ ਨਾਲ ਦੇ ਦੋ ਚਾਰ ਘਰ ਛੱਡ ਕੇ ਇੱਥੇ ਮਿਸਤਰੀ ਲੱਗਿਆ ਹੋਇਆ, ਤੁਹਾਨੂੰ ਵੀਡੀਓ 'ਚ ਦੇਖੋਗੇ ਤੁਸੀਂ। ਇੱਕ ਮੁੰਡਾ ਸੀ ਆਪਣੇ, ਸਤਨਾਮ ਉਹਦਾ ਨਾਂ, ਤੇ ਉਹਨੂੰ ਸੱਤਾ ਸੱਤਾ ਕਹਿੰਦੇ ਨੇ। ਉਹਦੇ ਘਰ ਵੀ ਮੈਂ ਜਾ ਕੇ ਆਇਆ ਜੀ। ਤੇ ਰਸਤੇ 'ਚ ਮੈਨੂੰ ਮਿਲ ਗਿਆ। ਮੈਂ ਕਿਹਾ, "ਸੱਤੇ, ਕਿੰਨਾ ਕੁ ਕੰਮ ਰਹਿ ਗਿਆ ਹੋਣ ਨੂੰ?" ਕਹਿੰਦਾ ਜੀ, "ਚੱਲਦਾ ਪਿਆ ਕੰਮ।" ਮੈਂ ਕਿਹਾ, "ਚੱਲ ਮੈਂ ਆਉਣਾ ਵਾਂ ਜੀ।" ਤੇ ਮੈਂ ਉੱਥੇ ਚਲਿਆ ਗਿਆ। ਤੇ ਦੇਖੋ ਜੀ, ਪਹਿਲਾਂ ਮੈਨੂੰ ਇੱਕ ਦਿਨ ਕਹਿੰਦਾ, "ਅੰਕਲ, ਮੈਨੂੰ ਮਿਸਤਰੀ ਨਹੀਂ ਮਿਲਦਾ।" ਮੈਂ ਕਿਹਾ, "ਭਾਈ, ਹੁਣ ਮਿਸਤਰੀਆਂ ਦਾ ਵਿਹਲ ਨਹੀਂ ਹੁੰਦਾ, ਕਈਆਂ ਕੋਲੇ ਕੰਮ ਕਾਰ ਨੂੰ, ਕੰਮ ਕਾਰ ਫੜੇ ਹੁੰਦੇ ਨੇ, ਉਹਨਾਂ ਕੋਲੇ ਵਿਹਲ ਨਹੀਂ ਹੁੰਦਾ ਹੈਗਾ।" ਤੇ ਚਲੋ, ਉਹਨੂੰ ਮਿਸਤਰੀ ਮਿਲ ਗਿਆ ਜੀ, ਬੜੀ ਖੁਸ਼ੀ ਆ। ਪਰਮਾਤਮਾ ਦੀ ਕਿਰਪਾ ਨਾਲ ਜੀ ਘਰ ਬਣ ਗਿਆ, ਬਹੁਤ ਖੁਸ਼ੀ ਆ ਜੀ। ਰਸਤੇ 'ਚ ਚਾਚਾ ਜੀ ਮਿਲ ਗਏ ਜੀ, ਰਾਮ ਸ਼ੰਕਰ ਜੀ ਮਿਲ ਗਏ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਤੇ ਸੱਤੇ ਕੋਲੇ ਜਾ ਕੇ ਆਇਆ ਜੀ ਮੈਂ, ਤੇ ਚਲੋ ਉਹਨੇ ਘਰ ਬਣਾ ਲਿਆ ਜੀ। ਦੇਖੋ, ਉਹਨਾਂ ਦੀ ਮੁੰਡੇ ਦੀ ਸਿਸਟਰ, ਦੋ ਭੈਣਾਂ ਨੇ, ਮਾਂ ਆਪ, ਚਾਰੇ ਜਾਣੇ ਕੰਮ ਕਰਦੇ ਨੇ, ਮਿਹਨਤ ਕਰਕੇ ਤੇ ਆਪਣਾ ਘਰ ਬਣਾ ਲਿਆ ਜੀ। ਤੇ ਚੱਲਦਾ ਪਿਆ ਕੰਮ। ਸਾਡੇ ਵੱਲੋਂ ਦੁਆ, ਪਰਮਾਤਮਾ ਬਰਕਤ ਪਾਵੇ, ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਸਬਸਕ੍ਰਾਈਬ, ਲਾਈਕ ਸਾਨੂੰ ਖੁਸ਼ੀ ਬਹੁਤ ਦਿੰਦਾ। ਵੀਡੀਓ ਬਣਾਉਣ ਦੇ ਵਿੱਚ ਹੋਰ ਮਨ ਕਰਦਾ, ਚਲੋ ਹੋਰ ਆਪਾਂ ਕੁਛ ਬਣਾਉਣ ਦੀ ਕੋਸ਼ਿਸ਼ ਕਰੀਏ। ਹੋਰ ਪਿੰਡ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ ਜੀ, ਦੋਸਤਾਂ ਮਿੱਤਰਾਂ ਨਾਲ ਗੱਲਬਾਤ ਹੁੰਦੀ ਆ, ਤੇ ਚਲੋ ਤੁਹਾਨੂੰ ਕੁਛ ਦਿਖਾ ਸਕਾਂ ਪਿੰਡ ਦਾ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ।